Moga Police ਦੀ ਵੱਡੀ ਕਾਰਵਾਈ ਸਾਹਮਣੇ ਆਈ ਹੈ, ਜਿੱਥੇ ਕਿ ਯੁੱਧ ਨਸ਼ਾ ਵਿਰੁੱਧ ਮੁਹਿੰਮ ਤਹਿਤ ਇੱਕ ਹੋਰ ਗ੍ਰਿਫਤਾਰੀ ਹੁੰਦੇ ਹੋਏ ਨਜ਼ਰ ਆਈ ਹੈ। ਦੱਸ ਦਈਏ ਕਿ ਐਨਡੀਪੀਐਸ ਐਕਟ ਤਹਿਤ ਦੋ ਸੌ ਸੱਤਰ ਗ੍ਰਾਮ Her.oin ਦੇ ਨਾਲ ਇੱਕ ਵਿਅਕਤੀ ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਦੱਸ ਦਈਏ ਕਿ ਬੀਤੇ ਦਿਨੀ ਵੀ Moga Police ਵੱਲੋਂ ਨ.ਸ਼ਿਆਂ ਖਿਲਾਫ ਜੋ ਹੈ ਮੁਹਿੰਮ ਤਹਿਤ ਲਗਾਤਾਰ ਕਾਰਵਾਈਆਂ ਕੀਤੀਆਂ ਗਈਆਂ ਸਨ। ਉੱਥੇ ਹੀ ਅੱਜ ਵੀ ਇੱਕ ਕਾਰਵਾਈ ਸਾਹਮਣੇ ਆਈ ਹੈ, ਜਿਸ ਬਾਬਤ ਜਾਣਕਾਰੀ ਦੇਣ ਦੇ ਲਈ Moga Police ਵੱਲੋਂ ਅੱਜ ਇੱਕ ਪ੍ਰੈਸ ਕਾਨਫਰੰਸ ਦਾ ਵੀ ਆਯੋਜਨ ਕੀਤਾ ਗਿਆ। ਪ੍ਰੈਸ ਕਾਨਫਰੰਸ 'ਚ ਸਾਫ਼ ਤੌਰ ਤੇ ਸਪਸ਼ਟੀਕਰਨ ਦਿੰਦੇ ਹੋਏ ਅਤੇ ਨਾਲ ਹੀ ਨਾਲ ਸਖਤ ਹਿਦਾਇਤਾਂ ਦੇ ਨਾਲ ਨਸ਼ਾ ਤਸਕਰਾਂ ਨੂੰ ਚੇਤਾਵਨੀ ਦਿੰਦੇ ਹੋਏ ਪੁਲਿਸ ਅਧਿਕਾਰੀ ਨਜ਼ਰ ਆਏ। ਉਹਨਾਂ ਵੱਲੋਂ ਕਿਹਾ ਗਿਆ ਕਿ ਕਿਸੇ ਨੂੰ ਵੀ ਨਹੀਂ ਬਖਸ਼ਿਆ ਜਾਏਗਾ, ਚਾਹੇ ਉਹ ਕੋਈ ਨਸ਼ਾ ਤਸਕਰ ਹੋਵੇ, ਚਾਹੇ ਨਸ਼ਾ ਖਰੀਦ ਕੇ ਉਸ ਦਾ ਸੇਵਨ ਕਰਨ ਵਾਲਾ ਹੋਵੇ। ਜਿੱਥੇ ਕਿ ਦੋ ਸੌ ਸੱਤਰ ਗ੍ਰਾਮ Her.oin ਦੇ ਨਾਲ ਅੱਜ ਇਸ ਵਿਅਕਤੀ ਨੂੰ ਐਨਡੀਪੀਐਸ ਐਕਟ ਤਹਿਤ ਗ੍ਰਿਫਤਾਰ ਕੀਤਾ ਗਿਆ ਹੈ। ਕੋਰਟ ਜਾ ਕੇ ਇਸ ਦੀ ਰਿਮਾਂਡ ਹਾਸਲ ਕੀਤੀ ਜਾਵੇਗੀ ਅਤੇ ਪੁੱਛਗਿੱਛ ਦੇ ਵਿੱਚ ਇਸ ਦੇ ਨਾਲ ਜੁੜੇ ਹੋਰ ਸਮਗਲਰਾਂ ਦੀ ਜੋ ਹੈ ਭਾਲ ਜਾਰੀ ਹੈ ਅਤੇ ਉਹਨਾਂ ਨੂੰ ਵੀ ਜਲਦ ਹੀ ਗ੍ਰਿਫਤਾਰ ਕਰ ਲਿਆ ਜਾਵੇਗਾ। ਤਾਂ ਕੀ ਕੁਝ ਜਾਣਕਾਰੀ ਦੇ ਰਹੇ ਨੇ ਪੁਲਿਸ ਅਧਿਕਾਰੀ, ਉਹ ਵੀ ਤੁਹਾਡੇ ਨਾਲ ਸਾਂਝੀ ਕਰ ਦਿੰਦੇ ਹਾਂ।
ਮਾਨਯੋਗ ਐਸਐਸਪੀ ਸਾਹਿਬ ਸ੍ਰੀ ਅਜੇ ਗਾਂਧੀ ਆਈਪੀਐਸ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਤਹਿਤ ਜਿਹੜਾ ਨਸ਼ੇ ਵਿਰੁੱਧ ਮੁਹਿੰਮ ਚਲਾਈ ਗਈ ਹੈ, ਇਹਦੇ ਵਿੱਚ ਸੀਆਈਏ ਸਟਾਫ ਨੂੰ ਕੱਲ੍ਹ ਵੱਡੀ ਸਫਲਤਾ ਮਿਲੀ, ਜਿਹਦੇ ਵਿੱਚ ਐਸਆਈ ਸਤਨਾਮ ਸਿੰਘ ਨੂੰ ਜਿਹੜਾ ਕੱਲ੍ਹ ਮੁਖਬਰੀ ਮਿਲੀ ਸੀ ਕਿ ਜਿਹੜਾ ਹਰਜੀਤ ਸਿੰਘ ਮੋਟਾ ਸਨ of Balwinder Singh ਵਾਸੀ ਸਾਧਾਂ ਵਾਲੀ ਬਸਤੀ, ਜਿਹੜਾ ਪਹਿਲਾਂ ਵੀ Her.oin ਵੇਚਣ ਦਾ ਧੰ- ਧੰਦਾ ਕਰਦਾ ਤੇ ਇਸ ਤੇ ਕਾਫੀ ਪਹਿਲਾਂ ਵੀ ਮੁਕੱਦਮੇ ਦਰਜ ਨੇ। ਹੁਣ ਇਹ ਜਿਹੜਾ ਕੋਟਕਪੂਰਾ ਰੋਡ ਤੇ ਜਿਹੜਾ ਪੁਲ ਬਣਿਆ, ਉਹਦੇ ਕੋਲ ਜਿਹੜਾ ਹੈਰੋਇਨ ਵੇਚਣ ਵਾਸਤੇ ਗਾਹਕਾਂ ਦਾ ਜਿਹੜਾ ਇੰਤਜ਼ਾਰ ਕਰ ਰਿਹਾ, ਜਿਸ ਤੇ ਐਸਆਈ ਸਤਨਾਮ ਸਿੰਘ ਨੇ ਇਹਨੂੰ ਕਾਬੂ ਕਰਕੇ ਇਹਦੇ ਕੋਲੋਂ ਦੋ ਸੌ ਸੱਤਰ ਗ੍ਰਾਮ ਜਿਹੜੀ Her.oin ਬਰਾਮਦ ਕੀਤੀ ਗਈ ਤੇ ਇਸ ਨੂੰ ਜਿਹੜਾ ਅ, ਇਸ ਦੇ ਖਿਲਾਫ ਜਿਹੜਾ ਮੁਕੱਦਮਾ ਦਰਜ ਕੀਤਾ ਗਿਆ ਇੱਕੀ ਐਨਡੀਪੀਐਸ ਐਕਟ ਦਾ ਤੇ ਇਸ ਨੂੰ ਜਿਹੜਾ ਪੇਸ਼ ਅੱਜ ਜਿਹੜਾ ਅ, ਪੇਸ਼ ਅਦਾਲਤ ਕੀਤਾ ਜਾਊਗਾ ਜਾ ਰਿਹਾ ਹੈ।
ਸਰ, ਇਹ ਤੇ ਕਿੰਨੇ ਮੁਕੱਦਮੇ ਦਰਜ ਨੇ?
ਇਹਦੇ ਤੇ ਜਿਹੜੇ ਪਹਿਲਾਂ ਨੌ ਐਨਡੀਪੀਐਸ ਐਕਟ ਦੇ ਮੁਕੱਦਮੇ ਦਰਜ ਨੇ।
Moga Police ਦੀ ਵੱਡੀ ਕਾਰਵਾਈ ਸਾਹਮਣੇ ਆਈ ਹੈ, ਜਿੱਥੇ ਕਿ ਯੁੱਧ ਨਸ਼ਾ ਵਿਰੁੱਧ ਮੁਹਿੰਮ ਤਹਿਤ ਇੱਕ ਹੋਰ ਗ੍ਰਿਫਤਾਰੀ ਹੁੰਦੇ ਹੋਏ ਨਜ਼ਰ ਆਈ ਹੈ। ਦੱਸ ਦਈਏ ਕਿ ਐਨਡੀਪੀਐਸ ਐਕਟ ਤਹਿਤ ਦੋ ਸੌ ਸੱਤਰ ਗ੍ਰਾਮ Her.oin ਦੇ ਨਾਲ ਇੱਕ ਵਿਅਕਤੀ ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਦੱਸ ਦਈਏ ਕਿ ਬੀਤੇ ਦਿਨੀ ਵੀ Moga Police ਵੱਲੋਂ ਨ.ਸ਼ਿਆਂ ਖਿਲਾਫ ਜੋ ਹੈ ਮੁਹਿੰਮ ਤਹਿਤ ਲਗਾਤਾਰ ਕਾਰਵਾਈਆਂ ਕੀਤੀਆਂ ਗਈਆਂ ਸਨ। ਉੱਥੇ ਹੀ ਅੱਜ ਵੀ ਇੱਕ ਕਾਰਵਾਈ ਸਾਹਮਣੇ ਆਈ ਹੈ, ਜਿਸ ਬਾਬਤ ਜਾਣਕਾਰੀ ਦੇਣ ਦੇ ਲਈ Moga Police ਵੱਲੋਂ ਅੱਜ ਇੱਕ ਪ੍ਰੈਸ ਕਾਨਫਰੰਸ ਦਾ ਵੀ ਆਯੋਜਨ ਕੀਤਾ ਗਿਆ। ਪ੍ਰੈਸ ਕਾਨਫਰੰਸ 'ਚ ਸਾਫ਼ ਤੌਰ ਤੇ ਸਪਸ਼ਟੀਕਰਨ ਦਿੰਦੇ ਹੋਏ ਅਤੇ ਨਾਲ ਹੀ ਨਾਲ ਸਖਤ ਹਿਦਾਇਤਾਂ ਦੇ ਨਾਲ ਨਸ਼ਾ ਤਸਕਰਾਂ ਨੂੰ ਚੇਤਾਵਨੀ ਦਿੰਦੇ ਹੋਏ ਪੁਲਿਸ ਅਧਿਕਾਰੀ ਨਜ਼ਰ ਆਏ। ਉਹਨਾਂ ਵੱਲੋਂ ਕਿਹਾ ਗਿਆ ਕਿ ਕਿਸੇ ਨੂੰ ਵੀ ਨਹੀਂ ਬਖਸ਼ਿਆ ਜਾਏਗਾ, ਚਾਹੇ ਉਹ ਕੋਈ ਨਸ਼ਾ ਤਸਕਰ ਹੋਵੇ, ਚਾਹੇ ਨਸ਼ਾ ਖਰੀਦ ਕੇ ਉਸ ਦਾ ਸੇਵਨ ਕਰਨ ਵਾਲਾ ਹੋਵੇ। ਜਿੱਥੇ ਕਿ ਦੋ ਸੌ ਸੱਤਰ ਗ੍ਰਾਮ Her.oin ਦੇ ਨਾਲ ਅੱਜ ਇਸ ਵਿਅਕਤੀ ਨੂੰ ਐਨਡੀਪੀਐਸ ਐਕਟ ਤਹਿਤ ਗ੍ਰਿਫਤਾਰ ਕੀਤਾ ਗਿਆ ਹੈ। ਕੋਰਟ ਜਾ ਕੇ ਇਸ ਦੀ ਰਿਮਾਂਡ ਹਾਸਲ ਕੀਤੀ ਜਾਵੇਗੀ ਅਤੇ ਪੁੱਛਗਿੱਛ ਦੇ ਵਿੱਚ ਇਸ ਦੇ ਨਾਲ ਜੁੜੇ ਹੋਰ ਸਮਗਲਰਾਂ ਦੀ ਜੋ ਹੈ ਭਾਲ ਜਾਰੀ ਹੈ ਅਤੇ ਉਹਨਾਂ ਨੂੰ ਵੀ ਜਲਦ ਹੀ ਗ੍ਰਿਫਤਾਰ ਕਰ ਲਿਆ ਜਾਵੇਗਾ। ਤਾਂ ਕੀ ਕੁਝ ਜਾਣਕਾਰੀ ਦੇ ਰਹੇ ਨੇ ਪੁਲਿਸ ਅਧਿਕਾਰੀ, ਉਹ ਵੀ ਤੁਹਾਡੇ ਨਾਲ ਸਾਂਝੀ ਕਰ ਦਿੰਦੇ ਹਾਂ।
ਮਾਨਯੋਗ ਐਸਐਸਪੀ ਸਾਹਿਬ ਸ੍ਰੀ ਅਜੇ ਗਾਂਧੀ ਆਈਪੀਐਸ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਤਹਿਤ ਜਿਹੜਾ ਨਸ਼ੇ ਵਿਰੁੱਧ ਮੁਹਿੰਮ ਚਲਾਈ ਗਈ ਹੈ, ਇਹਦੇ ਵਿੱਚ ਸੀਆਈਏ ਸਟਾਫ ਨੂੰ ਕੱਲ੍ਹ ਵੱਡੀ ਸਫਲਤਾ ਮਿਲੀ, ਜਿਹਦੇ ਵਿੱਚ ਐਸਆਈ ਸਤਨਾਮ ਸਿੰਘ ਨੂੰ ਜਿਹੜਾ ਕੱਲ੍ਹ ਮੁਖਬਰੀ ਮਿਲੀ ਸੀ ਕਿ ਜਿਹੜਾ ਹਰਜੀਤ ਸਿੰਘ ਮੋਟਾ ਸਨ of Balwinder Singh ਵਾਸੀ ਸਾਧਾਂ ਵਾਲੀ ਬਸਤੀ, ਜਿਹੜਾ ਪਹਿਲਾਂ ਵੀ ਹੈਰੋਇਨ ਵੇਚਣ ਦਾ ਧੰ- ਧੰਦਾ ਕਰਦਾ ਤੇ ਇਸ ਤੇ ਕਾਫੀ ਪਹਿਲਾਂ ਵੀ ਮੁਕੱਦਮੇ ਦਰਜ ਨੇ। ਹੁਣ ਇਹ ਜਿਹੜਾ ਕੋਟਕਪੂਰਾ ਰੋਡ ਤੇ ਜਿਹੜਾ ਪੁਲ ਬਣਿਆ, ਉਹਦੇ ਕੋਲ ਜਿਹੜਾ ਹੈਰੋਇਨ ਵੇਚਣ ਵਾਸਤੇ ਗਾਹਕਾਂ ਦਾ ਜਿਹੜਾ ਇੰਤਜ਼ਾਰ ਕਰ ਰਿਹਾ ਹੈ, ਜਿਸ ਤੇ ਐਸਆਈ ਸਤਨਾਮ ਸਿੰਘ ਨੇ ਇਹਨੂੰ ਕਾਬੂ ਕਰਕੇ ਇਹਦੇ ਕੋਲੋਂ ਦੋ ਸੌ ਸੱਤਰ ਗ੍ਰਾਮ ਜਿਹੜੀ ਹੈਰੋਇਨ ਬਰਾਮਦ ਕੀਤੀ ਗਈ ਤੇ ਇਸ ਨੂੰ ਜਿਹੜਾ ਅ, ਇਸ ਦੇ ਖਿਲਾਫ ਜਿਹੜਾ ਮੁਕੱਦਮਾ ਦਰਜ ਕੀਤਾ ਗਿਆ ਇੱਕੀ ਐਨਡੀਪੀਐਸ ਐਕਟ ਦਾ ਤੇ ਇਸ ਨੂੰ ਜਿਹੜਾ ਪੇਸ਼ ਅੱਜ ਜਿਹੜਾ ਅ, ਪੇਸ਼ ਅਦਾਲਤ ਕੀਤਾ ਜਾਊਗਾ ਜਾ ਰਿਹਾ ਹੈ।
ਸਰ, ਇਹ ਤੇ ਕਿੰਨੇ ਮੁਕੱਦਮੇ ਦਰਜ ਨੇ?
ਇਹਦੇ ਤੇ ਜਿਹੜੇ ਪਹਿਲਾਂ ਨੌ ਐਨਡੀਪੀਐਸ ਐਕਟ ਦੇ ਮੁਕੱਦਮੇ ਦਰਜ ਨੇ।
Moga Police ਦੀ ਵੱਡੀ ਕਾਰਵਾਈ ਸਾਹਮਣੇ ਆਈ ਹੈ, ਜਿੱਥੇ ਕਿ ਯੁੱਧ ਨਸ਼ਾ ਵਿਰੁੱਧ ਮੁਹਿੰਮ ਤਹਿਤ ਇੱਕ ਹੋਰ ਗ੍ਰਿਫਤਾਰੀ ਹੁੰਦੇ ਹੋਏ ਨਜ਼ਰ ਆਈ ਹੈ। ਦੱਸ ਦਈਏ ਕਿ ਐਨਡੀਪੀਐਸ ਐਕਟ ਤਹਿਤ ਦੋ ਸੌ ਸੱਤਰ ਗ੍ਰਾਮ Her.oin ਦੇ ਨਾਲ ਇੱਕ ਵਿਅਕਤੀ ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਦੱਸ ਦਈਏ ਕਿ ਬੀਤੇ ਦਿਨੀ ਵੀ Moga Police ਵੱਲੋਂ ਨਸ਼ਿਆਂ ਖਿਲਾਫ ਜੋ ਹੈ ਮੁਹਿੰਮ ਤਹਿਤ ਲਗਾਤਾਰ ਕਾਰਵਾਈਆਂ ਕੀਤੀਆਂ ਗਈਆਂ ਸਨ। ਉੱਥੇ ਹੀ ਅੱਜ ਵੀ ਇੱਕ ਕਾਰਵਾਈ ਸਾਹਮਣੇ ਆਈ ਹੈ, ਜਿਸ ਬਾਬਤ ਜਾਣਕਾਰੀ ਦੇਣ ਦੇ ਲਈ Moga Police ਵੱਲੋਂ ਅੱਜ ਇੱਕ ਪ੍ਰੈਸ ਕਾਨਫਰੰਸ ਦਾ ਵੀ ਆਯੋਜਨ ਕੀਤਾ ਗਿਆ। ਪ੍ਰੈਸ ਕਾਨਫਰੰਸ 'ਚ ਸਾਫ਼ ਤੌਰ ਤੇ ਸਪਸ਼ਟੀਕਰਨ ਦਿੰਦੇ ਹੋਏ ਅਤੇ ਨਾਲ ਹੀ ਨਾਲ ਸਖਤ ਹਦਾਇਤਾਂ ਦੇ ਨਾਲ ਨਸ਼ਾ ਤਸਕਰਾਂ ਨੂੰ ਚੇਤਾਵਨੀ ਦਿੰਦੇ ਹੋਏ ਪੁਲਿਸ ਅਧਿਕਾਰੀ ਨਜ਼ਰ ਆਏ। ਉਹਨਾਂ ਵੱਲੋਂ ਕਿਹਾ ਗਿਆ ਕਿ ਕਿਸੇ ਨੂੰ ਵੀ ਨਹੀਂ ਬਖਸ਼ਿਆ ਜਾਏਗਾ, ਚਾਹੇ ਉਹ ਕੋਈ ਨਸ਼ਾ ਤਸਕਰ ਹੋਵੇ, ਚਾਹੇ ਨਸ਼ਾ ਖਰੀਦ ਕੇ ਉਸ ਦਾ ਸੇਵਨ ਕਰਨ ਵਾਲਾ ਹੋਵੇ। ਜਿੱਥੇ ਕਿ ਦੋ ਸੌ ਸੱਤਰ ਗ੍ਰਾਮ Her.oin ਦੇ ਨਾਲ ਅੱਜ ਇਸ ਵਿਅਕਤੀ ਨੂੰ ਐਨਡੀਪੀਐਸ ਐਕਟ ਤਹਿਤ ਗ੍ਰਿਫਤਾਰ ਕੀਤਾ ਗਿਆ ਹੈ। ਕੋਰਟ ਲਿਜਾ ਕੇ ਇਸ ਦੀ ਰਿਮਾਂਡ ਹਾਸਲ ਕੀਤੀ ਜਾਵੇਗੀ ਅਤੇ ਪੁੱਛਗਿੱਛ ਦੇ ਵਿੱਚ ਇਸ ਦੇ ਨਾਲ ਜੁੜੇ ਹੋਰ ਸਮਗਲਰਾਂ ਦੀ ਜੋ ਹੈ ਭਾਲ ਜਾਰੀ ਹੈ ਅਤੇ ਉਹਨਾਂ ਨੂੰ ਵੀ ਜਲਦ ਹੀ ਗ੍ਰਿਫਤਾਰ ਕਰ ਲਿਆ ਜਾਵੇਗਾ। ਤਾਂ ਕੀ ਕੁਝ ਜਾਣਕਾਰੀ ਦੇ ਰਹੇ ਨੇ ਪੁਲਿਸ ਅਧਿਕਾਰੀ, ਉਹ ਵੀ ਤੁਹਾਡੇ ਨਾਲ ਸਾਂਝੀ ਕਰ ਦਿੰਦੇ ਹਾਂ।
ਮਾਨਯੋਗ ਐਸਐਸਪੀ ਸਾਹਿਬ ਸ੍ਰੀ ਅਜੇ ਗਾਂਧੀ ਆਈਪੀਐਸ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਤਹਿਤ ਜਿਹੜਾ ਨਸ਼ੇ ਵਿਰੁੱਧ ਮੁਹਿੰਮ ਚਲਾਈ ਗਈ ਹੈ, ਇਹਦੇ ਵਿੱਚ ਸੀਆਈਏ ਸਟਾਫ ਨੂੰ ਕੱਲ੍ਹ ਵੱਡੀ ਸਫਲਤਾ ਮਿਲੀ, ਜਿਹਦੇ ਵਿੱਚ ਐਸਆਈ ਸਤਨਾਮ ਸਿੰਘ ਨੂੰ ਜਿਹੜਾ ਕੱਲ੍ਹ ਮੁਖਬਰੀ ਮਿਲੀ ਸੀ ਕਿ ਜਿਹੜਾ ਹਰਜੀਤ ਸਿੰਘ ਮੋਟਾ ਸਨ of Balwinder Singh ਵਾਸੀ ਸਾਧਾਂ ਵਾਲੀ ਬਸਤੀ, ਜਿਹੜਾ ਪਹਿਲਾਂ ਵੀ ਹੈਰੋਇਨ ਵੇਚਣ ਦਾ ਧੰ- ਧੰਦਾ ਕਰਦਾ ਤੇ ਇਸ ਤੇ ਕਾਫੀ ਪਹਿਲਾਂ ਵੀ ਮੁਕੱਦਮੇ ਦਰਜ ਨੇ। ਹੁਣ ਇਹ ਜਿਹੜਾ ਕੋਟਕਪੂਰਾ ਰੋਡ ਤੇ ਜਿਹੜਾ ਪੁਲ ਬਣਿਆ, ਉਹਦੇ ਕੋਲ ਜਿਹੜਾ ਹੈਰੋਇਨ ਵੇਚਣ ਵਾਸਤੇ ਗਾਹਕਾਂ ਦਾ ਜਿਹੜਾ ਇੰਤਜ਼ਾਰ ਕਰ ਰਿਹਾ ਹੈ, ਜਿਸ ਤੇ ਐਸਆਈ ਸਤਨਾਮ ਸਿੰਘ ਨੇ ਇਹਨੂੰ ਕਾਬੂ ਕਰਕੇ ਇਹਦੇ ਕੋਲੋਂ ਦੋ ਸੌ ਸੱਤਰ ਗ੍ਰਾਮ ਜਿਹੜੀ ਹੈਰੋਇਨ ਬਰਾਮਦ ਕੀਤੀ ਗਈ ਤੇ ਇਸ ਨੂੰ ਜਿਹੜਾ ਅ, ਇਸ ਦੇ ਖਿਲਾਫ ਜਿਹੜਾ ਮੁਕੱਦਮਾ ਦਰਜ ਕੀਤਾ ਗਿਆ ਇੱਕੀ ਐਨਡੀਪੀਐਸ ਐਕਟ ਦਾ ਤੇ ਇਸ ਨੂੰ ਜਿਹੜਾ ਪੇਸ਼ ਅੱਜ ਜਿਹੜਾ ਅ, ਪੇਸ਼ ਅਦਾਲਤ ਕੀਤਾ ਜਾਊਗਾ ਜਾ ਰਿਹਾ ਹੈ।
ਸਰ, ਇਹ ਤੇ ਕਿੰਨੇ ਮੁਕੱਦਮੇ ਦਰਜ ਨੇ?
ਇਹਦੇ ਤੇ ਜਿਹੜੇ ਪਹਿਲਾਂ ਨੌ ਐਨਡੀਪੀਐਸ ਐਕਟ ਦੇ ਮੁਕੱਦਮੇ ਦਰਜ ਨੇ।
Moga Police ਦੀ ਵੱਡੀ ਕਾਰਵਾਈ ਸਾਹਮਣੇ ਆਈ ਹੈ, ਜਿੱਥੇ ਕਿ ਯੁੱਧ ਨਸ਼ਾ ਵਿਰੁੱਧ ਮੁਹਿੰਮ ਤਹਿਤ ਇੱਕ ਹੋਰ ਗ੍ਰਿਫਤਾਰੀ ਹੁੰਦੇ ਹੋਏ ਨਜ਼ਰ ਆਈ ਹੈ। ਦੱਸ ਦਈਏ ਕਿ ਐਨਡੀਪੀਐਸ ਐਕਟ ਤਹਿਤ ਦੋ ਸੌ ਸੱਤਰ ਗ੍ਰਾਮ Her.oin ਦੇ ਨਾਲ ਇੱਕ ਵਿਅਕਤੀ ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਦੱਸ ਦਈਏ ਕਿ ਬੀਤੇ ਦਿਨੀ ਵੀ Moga Police ਵੱਲੋਂ ਨਸ਼ਿਆਂ ਖਿਲਾਫ ਜੋ ਹੈ ਮੁਹਿੰਮ ਤਹਿਤ ਲਗਾਤਾਰ ਕਾਰਵਾਈਆਂ ਕੀਤੀਆਂ ਗਈਆਂ ਸਨ। ਉੱਥੇ ਹੀ ਅੱਜ ਵੀ ਇੱਕ ਕਾਰਵਾਈ ਸਾਹਮਣੇ ਆਈ ਹੈ, ਜਿਸ ਬਾਬਤ ਜਾਣਕਾਰੀ ਦੇਣ ਦੇ ਲਈ Moga ਪੁਲਿਸ ਵੱਲੋਂ ਅੱਜ ਇੱਕ ਪ੍ਰੈਸ ਕਾਨਫਰੰਸ ਦਾ ਵੀ ਆਯੋਜਨ ਕੀਤਾ ਗਿਆ। ਪ੍ਰੈਸ ਕਾਨਫਰੰਸ 'ਚ ਸਾਫ਼ ਤੌਰ ਤੇ ਸਪਸ਼ਟੀਕਰਨ ਦਿੰਦੇ ਹੋਏ ਅਤੇ ਨਾਲ ਹੀ ਨਾਲ ਸਖਤ ਹਦਾਇਤਾਂ ਦੇ ਨਾਲ ਨਸ਼ਾ ਤਸਕਰਾਂ ਨੂੰ ਚੇਤਾਵਨੀ ਦਿੰਦੇ ਹੋਏ ਪੁਲਿਸ ਅਧਿਕਾਰੀ ਨਜ਼ਰ ਆਏ। ਉਹਨਾਂ ਵੱਲੋਂ ਕਿਹਾ ਗਿਆ ਕਿ ਕਿਸੇ ਨੂੰ ਵੀ ਨਹੀਂ ਬਖਸ਼ਿਆ ਜਾਏਗਾ, ਚਾਹੇ ਉਹ ਕੋਈ ਨਸ਼ਾ ਤਸਕਰ ਹੋਵੇ, ਚਾਹੇ ਨਸ਼ਾ ਖਰੀਦ ਕੇ ਉਸ ਦਾ ਸੇਵਨ ਕਰਨ ਵਾਲਾ ਹੋਵੇ। ਜਿੱਥੇ ਕਿ ਦੋ ਸੌ ਸੱਤਰ ਗ੍ਰਾਮ Her.oin ਦੇ ਨਾਲ ਅੱਜ ਇਸ ਵਿਅਕਤੀ ਨੂੰ ਐਨਡੀਪੀਐਸ ਐਕਟ ਤਹਿਤ ਗ੍ਰਿਫਤਾਰ ਕੀਤਾ ਗਿਆ ਹੈ। ਕੋਰਟ ਲਿਜਾ ਕੇ ਇਸ ਦੀ ਰਿਮਾਂਡ ਹਾਸਲ ਕੀਤੀ ਜਾਵੇਗੀ ਅਤੇ ਪੁੱਛਗਿੱਛ ਦੇ ਵਿੱਚ ਇਸ ਦੇ ਨਾਲ ਜੁੜੇ ਹੋਰ ਸਮਗਲਰਾਂ ਦੀ ਜੋ ਹੈ ਭਾਲ ਜਾਰੀ ਹੈ ਅਤੇ ਉਹਨਾਂ ਨੂੰ ਵੀ ਜਲਦ ਹੀ ਗ੍ਰਿਫਤਾਰ ਕਰ ਲਿਆ ਜਾਵੇਗਾ। ਤਾਂ ਕੀ ਕੁਝ ਜਾਣਕਾਰੀ ਦੇ ਰਹੇ ਨੇ ਪੁਲਿਸ ਅਧਿਕਾਰੀ, ਉਹ ਵੀ ਤੁਹਾਡੇ ਨਾਲ ਸਾਂਝੀ ਕਰ ਦਿੰਦੇ ਹਾਂ।
ਮਾਨਯੋਗ ਐਸਐਸਪੀ ਸਾਹਿਬ ਸ੍ਰੀ ਅਜੇ ਗਾਂਧੀ ਆਈਪੀਐਸ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਤਹਿਤ ਜਿਹੜਾ ਨਸ਼ੇ ਵਿਰੁੱਧ ਮੁਹਿੰਮ ਚਲਾਈ ਗਈ ਹੈ, ਇਹਦੇ ਵਿੱਚ ਸੀਆਈਏ ਸਟਾਫ ਨੂੰ ਕੱਲ੍ਹ ਵੱਡੀ ਸਫਲਤਾ ਮਿਲੀ, ਜਿਹਦੇ ਵਿੱਚ ਐਸਆਈ ਸਤਨਾਮ ਸਿੰਘ ਨੂੰ ਜਿਹੜਾ ਕੱਲ੍ਹ ਮੁਖਬਰੀ ਮਿਲੀ ਸੀ ਕਿ ਜਿਹੜਾ ਹਰਜੀਤ ਸਿੰਘ ਮੋਟਾ ਸਨ of Balwinder Singh ਵਾਸੀ ਸਾਧਾਂ ਵਾਲੀ ਬਸਤੀ, ਜਿਹੜਾ ਪਹਿਲਾਂ ਵੀ Her.oin ਵੇਚਣ ਦਾ ਧੰ- ਧੰਦਾ ਕਰਦਾ ਤੇ ਇਸ ਤੇ ਕਾਫੀ ਪਹਿਲਾਂ ਵੀ ਮੁਕੱਦਮੇ ਦਰਜ ਨੇ। ਹੁਣ ਇਹ ਜਿਹੜਾ ਕੋਟਕਪੂਰਾ ਰੋਡ ਤੇ ਜਿਹੜਾ ਪੁਲ ਬਣਿਆ, ਉਹਦੇ ਕੋਲ ਜਿਹੜਾ ਹੈਰੋਇਨ ਵੇਚਣ ਵਾਸਤੇ ਗਾਹਕਾਂ ਦਾ ਜਿਹੜਾ ਇੰਤਜ਼ਾਰ ਕਰ ਰਿਹਾ, ਜਿਸ ਤੇ ਐਸਆਈ ਸਤਨਾਮ ਸਿੰਘ ਨੇ ਇਹਨੂੰ ਕਾਬੂ ਕਰਕੇ ਇਹਦੇ ਕੋਲੋਂ ਦੋ ਸੌ ਸੱਤਰ ਗ੍ਰਾਮ ਜਿਹੜੀ ਹੈਰੋਇਨ ਬਰਾਮਦ ਕੀਤੀ ਗਈ ਤੇ ਇਸ ਨੂੰ ਜਿਹੜਾ ਅ, ਇਸ ਦੇ ਖਿਲਾਫ ਜਿਹੜਾ ਮੁਕੱਦਮਾ ਦਰਜ ਕੀਤਾ ਗਿਆ ਇੱਕੀ ਐਨਡੀਪੀਐਸ ਐਕਟ ਦਾ, ਤੇ ਇਸ ਨੂੰ ਜਿਹੜਾ ਪੇਸ਼ ਅੱਜ ਜਿਹੜਾ ਅ, ਪੇਸ਼ ਅਦਾਲਤ ਕੀਤਾ ਜਾਊਗਾ ਜਾ ਰਿਹਾ ਹੈ।
ਸਰ, ਇਹ ਤੇ ਕਿੰਨੇ ਮੁਕੱਦਮੇ ਦਰਜ ਨੇ?
ਇਹਦੇ ਤੇ ਜਿਹੜੇ ਪਹਿਲਾਂ ਨੌ ਐਨਡੀਪੀਐਸ ਐਕਟ ਦੇ ਮੁਕੱਦਮੇ ਦਰਜ ਨੇ।
Moga ਪੁਲਿਸ ਦੀ ਵੱਡੀ ਕਾਰਵਾਈ ਸਾਹਮਣੇ ਆਈ ਹੈ, ਜਿੱਥੇ ਕਿ ਯੁੱਧ ਨਸ਼ਾ ਵਿਰੁੱਧ ਮੁਹਿੰਮ ਤਹਿਤ ਇੱਕ ਹੋਰ ਗ੍ਰਿਫਤਾਰੀ ਹੁੰਦੇ ਹੋਏ ਨਜ਼ਰ ਆਈ ਹੈ। ਦੱਸ ਦਈਏ ਕਿ ਐਨਡੀਪੀਐਸ ਐਕਟ ਤਹਿਤ ਦੋ ਸੌ ਸੱਤਰ ਗ੍ਰਾਮ Her.oin ਦੇ ਨਾਲ ਇੱਕ ਵਿਅਕਤੀ ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਦੱਸ ਦਈਏ ਕਿ ਬੀਤੇ ਦਿਨੀ ਵੀ Moga ਪੁਲਿਸ ਵੱਲੋਂ ਨਸ਼ਿਆਂ ਖਿਲਾਫ ਜੋ ਹੈ ਮੁਹਿੰਮ ਤਹਿਤ ਲਗਾਤਾਰ ਕਾਰਵਾਈਆਂ ਕੀਤੀਆਂ ਗਈਆਂ ਸਨ। ਉੱਥੇ ਹੀ ਅੱਜ ਵੀ ਇੱਕ ਕਾਰਵਾਈ ਸਾਹਮਣੇ ਆਈ ਹੈ, ਜਿਸ ਬਾਬਤ ਜਾਣਕਾਰੀ ਦੇਣ ਦੇ ਲਈ Moga ਪੁਲਿਸ ਵੱਲੋਂ ਅੱਜ ਇੱਕ ਪ੍ਰੈਸ ਕਾਨਫਰੰਸ ਦਾ ਵੀ ਆਯੋਜਨ ਕੀਤਾ ਗਿਆ। ਪ੍ਰੈਸ ਕਾਨਫਰੰਸ 'ਚ ਸਾਫ਼ ਤੌਰ ਤੇ ਸਪਸ਼ਟੀਕਰਨ ਦਿੰਦੇ ਹੋਏ ਅਤੇ ਨਾਲ ਹੀ ਨਾਲ ਸਖਤ ਹਦਾਇਤਾਂ ਦੇ ਨਾਲ ਨਸ਼ਾ ਤਸਕਰਾਂ ਨੂੰ ਚੇਤਾਵਨੀ ਦਿੰਦੇ ਹੋਏ ਪੁਲਿਸ ਅਧਿਕਾਰੀ ਨਜ਼ਰ ਆਏ। ਉਹਨਾਂ ਵੱਲੋਂ ਕਿਹਾ ਗਿਆ ਕਿ ਕਿਸੇ ਨੂੰ ਵੀ ਨਹੀਂ ਬਖਸ਼ਿਆ ਜਾਏਗਾ, ਚਾਹੇ ਉਹ ਕੋਈ ਨਸ਼ਾ ਤਸਕਰ ਹੋਵੇ, ਚਾਹੇ ਨਸ਼ਾ ਖਰੀਦ ਕੇ ਉਸ ਦਾ ਸੇਵਨ ਕਰਨ ਵਾਲਾ ਹੋਵੇ। ਜਿੱਥੇ ਕਿ ਦੋ ਸੌ ਸੱਤਰ ਗ੍ਰਾਮ Her.oin ਦੇ ਨਾਲ ਅੱਜ ਇਸ ਵਿਅਕਤੀ ਨੂੰ ਐਨਡੀਪੀਐਸ ਐਕਟ ਤਹਿਤ ਗ੍ਰਿਫਤਾਰ ਕੀਤਾ ਗਿਆ ਹੈ। ਕੋਰਟ ਲਿਜਾ ਕੇ ਇਸ ਦੀ ਰਿਮਾਂਡ ਹਾਸਲ ਕੀਤੀ ਜਾਵੇਗੀ ਅਤੇ ਪੁੱਛਗਿੱਛ ਦੇ ਵਿੱਚ ਇਸ ਦੇ ਨਾਲ ਜੁੜੇ ਹੋਰ ਸਮਗਲਰਾਂ ਦੀ ਜੋ ਹੈ ਭਾਲ ਜਾਰੀ ਹੈ ਅਤੇ ਉਹਨਾਂ ਨੂੰ ਵੀ ਜਲਦ ਹੀ ਗ੍ਰਿਫਤਾਰ ਕਰ ਲਿਆ ਜਾਵੇਗਾ। ਤਾਂ ਕੀ ਕੁਝ ਜਾਣਕਾਰੀ ਦੇ ਰਹੇ ਨੇ ਪੁਲਿਸ ਅਧਿਕਾਰੀ, ਉਹ ਵੀ ਤੁਹਾਡੇ ਨਾਲ ਸਾਂਝੀ ਕਰ ਦਿੰਦੇ ਹਾਂ।
ਮਾਨਯੋਗ ਐਸਐਸਪੀ ਸਾਹਿਬ ਸ੍ਰੀ ਅਜੇ ਗਾਂਧੀ ਆਈਪੀਐਸ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਤਹਿਤ ਜਿਹੜਾ ਨਸ਼ੇ ਵਿਰੁੱਧ ਮੁਹਿੰਮ ਚਲਾਈ ਗਈ ਹੈ, ਇਹਦੇ ਵਿੱਚ ਸੀਆਈਏ ਸਟਾਫ ਨੂੰ ਕੱਲ੍ਹ ਵੱਡੀ ਸਫਲਤਾ ਮਿਲੀ, ਜਿਹਦੇ ਵਿੱਚ ਐਸਆਈ ਸਤਨਾਮ ਸਿੰਘ ਨੂੰ ਜਿਹੜਾ ਕੱਲ੍ਹ ਮੁਖਬਰੀ ਮਿਲੀ ਸੀ ਕਿ ਜਿਹੜਾ ਹਰਜੀਤ ਸਿੰਘ ਮੋਟਾ ਸਨ of Balwinder Singh ਵਾਸੀ ਸਾਧਾਂ ਵਾਲੀ ਬਸਤੀ, ਜਿਹੜਾ ਪਹਿਲਾਂ ਵੀ ਹੈਰੋਇਨ ਵੇਚਣ ਦਾ ਧੰ- ਧੰਦਾ ਕਰਦਾ ਤੇ ਇਸ ਤੇ ਕਾਫੀ ਪਹਿਲਾਂ ਵੀ ਮੁਕੱਦਮੇ ਦਰਜ ਨੇ। ਹੁਣ ਇਹ ਜਿਹੜਾ ਕੋਟਕਪੂਰਾ ਰੋਡ ਤੇ ਜਿਹੜਾ ਪੁਲ ਬਣਿਆ, ਉਹਦੇ ਕੋਲ ਜਿਹੜਾ ਅਮ, ਹੈਰੋਇਨ ਵੇਚਣ ਵਾਸਤੇ ਗਾਹਕਾਂ ਦਾ ਜਿਹੜਾ ਇੰਤਜ਼ਾਰ ਕਰ ਰਿਹਾ ਹੈ, ਜਿਸ ਤੇ ਐਸਆਈ ਸਤਨਾਮ ਸਿੰਘ ਨੇ ਇਹਨੂੰ ਕਾਬੂ ਕਰਕੇ ਇਹਦੇ ਕੋਲੋਂ ਦੋ ਸੌ ਸੱਤਰ ਗ੍ਰਾਮ ਜਿਹੜੀ ਹੈਰੋਇਨ ਬਰਾਮਦ ਕੀਤੀ ਗਈ ਤੇ ਇਸ ਨੂੰ ਜਿਹੜਾ ਅ, ਇਸ ਦੇ ਖਿਲਾਫ ਜਿਹੜਾ ਮੁਕੱਦਮਾ ਦਰਜ ਕੀਤਾ ਗਿਆ ਇੱਕੀ ਐਨਡੀਪੀਐਸ ਐਕਟ ਦਾ ਤੇ ਇਸ ਨੂੰ ਜਿਹੜਾ ਪੇਸ਼ ਅੱਜ ਜਿਹੜਾ ਅ, ਪੇਸ਼ ਅਦਾਲਤ ਕੀਤਾ ਜਾਊਗਾ ਜਾ ਰਿਹਾ ਹੈ।
ਸਰ, ਇਹ ਤੇ ਕਿੰਨੇ ਮੁਕੱਦਮੇ ਦਰਜ ਨੇ?
ਇਹਦੇ ਤੇ ਜਿਹੜੇ ਪਹਿਲਾਂ ਨੌ ਐਨਡੀਪੀਐਸ ਐਕਟ ਦੇ ਮੁਕੱਦਮੇ ਦਰਜ ਨੇ।